ਸਰ, ਮਾਨਯੋਗ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਤੇ ਲੁੱਟਾਂ ਖੋਹਾਂ, ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਲੋਕਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਛੇਹਰਟਾ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਹਾਸਲ ਹੋਈ, ਜਦੋਂ ਪਿਛਲੇ ਦਿਨ ਇੱਕ ਡਿਲੀਵਰੀ ਬੁਆਏ ਕੋਲੋਂ ਪਿਸਤੌਲ ਦੀ ਨੋਕ ਤੇ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ। ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਇਹ ਦੋਵੇਂ ਦੋਸ਼ੀਆਂ ਨੂੰ ਕਾਬੂ ਕਰ ਲਿਆ ਹੈ ਤੇ ਇਸ ਮੌਕੇ ACP Sukhpal Singh ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਿਛਲੇ ਦਿਨੀ ਡਿਲੀਵਰੀ ਬੁਆਏ ਹਰਦੀਪ ਸਿੰਘ ਨੇ ਸ਼ਿਕਾਇਤ ਦਰਜ ਕਰਵਾਈ ਸੀ ਕਿ 19/4/2024 ਨੂੰ 3 ਵਜੇ ਦੇ ਕਰੀਬ ਗ੍ਰੀਨ ਸਿਟੀ ਕਿਸੇ ਦੇ ਘਰ ਪਾਰਸਲ ਦੇ ਕੇ ਵਾਪਸ ਆ ਰਿਹਾ ਸੀ ਤੇ ਬੇਦੀ ਵਾਲੀ ਗਲੀ ਦੇ ਬਾਹਰ ਚੌਕ ਵਿੱਚ ਪਹੁੰਚਿਆ ਤਾਂ ਉੱਥੇ ਡਿਸਕਵਰ ਮੋਟਰਸਾਈਕਲ ਤੇ ਮੋਨੇ ਨੌਜਵਾਨ ਪਹਿਲਾਂ ਤੋਂ ਖੜੇ ਸਨ, ਜਿਨ੍ਹਾਂ ਨੇ ਆਪਣੇ ਮੋਟਰਸਾਈਕਲ ਤੋਂ ਉਤਰ ਕੇ ਹਰਦੀਪ ਸਿੰਘ ਨੂੰ ਪਿਸਤੌਲ ਵਿਖਾ ਕੇ ਉਸ ਪਾਸੋਂ ਜ਼ਬਰਦਸਤੀ ਪੈਸਿਆਂ ਵਾਲਾ ਬੈਗ, ਜਿਸ ਵਿੱਚ 15-16 ਹਜ਼ਾਰ ਰੁਪਏ ਦੇ ਕਰੀਬ ਹਨ, ਉਹ ਖੋਹ ਕੇ ਫਰਾਰ ਹੋ ਗਏ। ਦੌਰਾਨੇ ਜਾਂਚ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਵਿੱਚੋਂ ਇੱਕ ਦਾ ਨਾਂ ਸੁਰਜੀਤ ਸਿੰਘ ਉਰਫ ਗੋਲਡੀ ਅਤੇ ਦੂਜੇ ਦੋਸ਼ੀ ਦਾ ਨਾਮ ਬਚਨ ਸਿੰਘ ਪਾਲ ਉਰਫ ਬਚਨ ਹੈ। ਇਹਨਾਂ ਦੋਵਾਂ ਨੂੰ ਕਾਬੂ ਕਰਕੇ ਇਹਨਾਂ ਦੇ ਕੋਲੋਂ 32 ਬੋਰ ਦਾ ਪਿਸਤਲ ਅਤੇ ਪੰਜ ਜਿੰਦਾ ਰੌਂਦ ਬਰਾਮਦ ਕੀਤੇ ਗਏ ਹਨ ਅਤੇ ਵਾਰਦਾਤ ਵਿੱਚ ਵਰਤਿਆ ਮੋਟਰਸਾਈਕਲ ਵੀ ਬਰਾਮਦ ਕਰ ਲਿਆ ਗਿਆ ਹੈ।
ਹਾਂਜੀ ਸਰ, ਕੀ ਮਾਮਲਾ?
ਇਹ ਜੀ ਮਿਤੀ 19/4/24 ਨੂੰ ਇੱਕ ਹਰਦੀਪ ਸਿੰਘ ਨਾਂ ਦਾ ਇੱਕ ਡਿਲੀਵਰੀ ਬੋਏ ਹੈ, ਜਿਹੜਾ ਕਿ ਗ੍ਰੀਨ ਸਿਟੀ ਛੇਹਰਟਾ ਦੇ ਵਿੱਚ ਆਪਣੇ ਕੋਲ ਡਿਲੀਵਰੀ ਦੇਣ ਆਇਆ ਸੀਗਾ। ਉਹਦੇ ਕੋਲੋਂ ਦੋ ਅਣਪਛਾਤੇ ਜਿਹੜੇ ਵਿਅਕਤੀ ਹੈ, ਉਹ ਕਰੀਬ 15,000 ਦੀ ਨਗਦੀ ਗਨ ਪੁਆਇੰਟ ਤੇ ਖੋਹ ਕੇ ਲੈ ਗਏ ਸੀਗੇ। ਇਹਨੂੰ ਡੂੰਘਾਈ ਦੇ ਨਾਲ ਤਫਤੀਸ਼ ਕਰਦੇ ਹੋਏ ਇਹਦੇ ਸੰਬੰਧ ਵਿੱਚ FIR number 71 379 ਵੀ PS Chheharta 'ਚ ਦਰਜ ਕੀਤੀ ਗਈ ਔਰ ਉਹਦੀ ਇਨਵੈਸਟੀਗੇਸ਼ਨ ਦੇ ਦੌਰਾਨ ਜਿਹੜੇ ਹੈ ਦੋ ਵਿਅਕਤੀ, ਸੁਰਜੀਤ ਸਿੰਘ ਏਲੀਅਸ ਗੋਲਡੀ, ਜਿਹੜਾ ਕਿ ਨਾਰਾਇਣਗੜ੍ਹ ਦਾ ਰਹਿਣ ਵਾਲਾ ਹੈ, ਅਤੇ ਬਚਨ ਸਿੰਘ ਸਨ of Amrik Singh, ਜਿਹੜਾ ਕਿ ਮਾਨਾਵਾਲਾ, ਹੁਣ ਬਾਸਰ ਕੇ ਗਿੱਲਾ ਪਿੰਡ 'ਚ ਰਹਿੰਦਾ। ਇਹ ਦੋਨੇ ਜਿਹੜੇ ਹੈ, ਇਹ ਦੋਨੇ ਫਿਗਰ ਹੋਏ, ਇਹਨਾਂ ਦੋਨਾਂ ਨੂੰ ਅਰੈਸਟ ਕੀਤਾ ਗਿਆ। ਇਹਨਾਂ ਦੇ ਕੋਲੋਂ ਇੱਕ 32 ਬੋਰ ਜਿਹੜਾ ਵਾ, 32 ਬੋਰ ਦਾ ਲਾਇਸੈਂਸੀ ਪਿਸਟਲ ਬਰਾਮਦ ਕੀਤਾ ਗਿਆ, ਨਾਲ ਪੰਜ ਜਿੰਦਾ ਰੌਂਦ, ਇੱਕ ਜਿਹੜਾ ਬੈਗ ਹੈ ਜਿਹੜਾ ਖੋਇਆ ਸੀਗਾ, ਉਹ ਬੈਗ ਵਿਦ ਜਿਹੜੀ ਹੈ 6800 ਰੁਪਈਆ ਜਿਹੜੀ ਰਿਕਵਰੀ ਇਹਨਾਂ ਕੋਲ ਬਰਾਮਦ ਕੀਤੀ ਗਈ ਹੈ ਤੇ ਮੋਟਰਸਾਈਕਲ ਡਿਸਕਵਰ ਜਿਹੜਾ ਇਹਨਾਂ ਨੇ ਉਹਦੇ ਵਿੱਚ ਵਰਤਿਆ ਸੀ, ਉਹ ਵੀ ਬਰਾਮਦ ਕਰ ਲਿਆ ਗਿਆ।
ਭਾਜੀ, ਜਿਹੜਾ ਰਿਵਾਲਵਰ ਬਰਾਮਦ ਕੀਤਾ ਗਿਆ ਇਹਨਾਂ ਦੇ ਕੋਲੋਂ, ਉਹ ਲਾਇਸੈਂਸੀ ਸੀ ਜਾਂ ਨਜਾਇਜ਼ ਸੀ?
ਉਹ ਲਾਇਸੈਂਸੀ ਰਿਵਾਲਵਰ ਸੀਗਾ ਜੀ, ਲਾਇਸੈਂਸੀ ਰਿਵਾਲਵਰ ਸੀਗਾ।
ਕਿਹਦੇ ਨਾਮ ਤੇ ਲਾਇਸੈਂਸ?
ਇਹਦਾ ਉਹ ਬਚਨ ਸਿੰਘ ਅਮਰੀਕ ਸਿੰਘ ਦੇ ਨਾਂ ਤੇ ਉਹਦਾ ਲਾਇਸੈਂਸ ਸੀਗਾ ਜੀ।
ਤੇ ਪਹਿਲਾਂ ਵੀ ਕੋਈ ਇਹਨਾਂ ਦੇ ਲੁੱਟ ਖੋਹ ਦਾ ਮਾਮਲਾ ਦਰਜ ਹੈ?
ਉਹ ਅਸੀਂ ਸਾਰਾ ਅਜੇ ਇਨਵੈਸਟੀਗੇਟ ਕਰ ਰਹੇ ਹਾਂ ਜੀ, ਇਹਨਾਂ ਦਾ ਰਿਮਾਂਡ ਲੈ ਕੇ ਇਨਵੈਸਟੀਗੇਟ ਕਰ ਰਹੇ ਹਾਂ। ਜੇ ਕੋਈ ਹੋਰ ਆਏਗਾ ਤੇ ਇਹਦਾ ਜਿਹੜਾ ਸੁਰਜੀਤ ਸਿੰਘ ਹੈਗਾ ਗੋਲਡੀ, ਇੱਥੇ ਪਹਿਲੇ ਵੀ ਪਰਚੇ ਕੇਸ ਰਜਿਸਟਰ ਨੇ ਤੇ ਇਹ ਜਿਹੜਾ ਵਾ ਫਸਟ ਟਾਈਮਰ ਹੈ ਬਚਨਪਾਲ ਜਿਹੜਾ।
ਕੁਝ ਪਤਾ ਲੱਗਾ ਜੀ ਕਿਸ ਤਰ੍ਹਾਂ ਟਾਰਗੇਟ ਬਣਾਉਂਦੇ ਸੀ ਆਪਣਾ ਇਹ?
ਇਹ ਬਸ ਇੱਦਾਂ ਹੀ ਦੇਖ ਲੈਂਦੇ ਸੀਗੇ, ਜਿੱਦਾਂ ਕੋਈ ਡਿਲੀਵਰੀ ਬੋਏ ਜਾ ਰਿਹਾ, ਇਹਨਾਂ ਨੂੰ ਹੁੰਦਾ ਹੀ ਹੈ ਪਤਾ ਵੀ ਡਿਲੀਵਰੀ ਬੋਏ ਕੋਲ ਪੈਸੇ ਤਾਂ ਹੁੰਦੇ ਹੀ ਨੇ, ਜਿਹੜੇ ਕਲੈਕਸ਼ਨ ਹੁੰਦੀ ਹੈ ਉਹਦੀ, ਅਤੇ ਉਹੀ ਇਹਨਾਂ ਦੇ ਮਨ ਦੇ ਵਿੱਚ ਆਇਆ ਅਤੇ ਉਸੇ ਹਿਸਾਬ ਨਾਲ ਇਹਨਾਂ ਨੇ ਕੀਤਾ।
ਜੀ।
ਤੇ ਕਿੰਨੀ ਕੁ ਉਮਰ ਦੇ ਜੀ?
ਇਹ ਕਰੀਬ ਉਹੀ ਜੀ 30 ਕੁ ਸਾਲ ਦੇ ਨੇੜੇ ਤੇੜੇ ਇਹਨਾਂ ਦੀ ਏਜ ਹੈ ਦੋਨਾਂ ਦੀ ਜੀ।
ਇਸ ਕੰਮ ਨੂੰ ਦੋਨੋਂ ਹੀ ਅੰਜਾਮ ਦਿੰਦੇ ਜਾਂ ਕੋਈ ਗੈਂਗ ਇਹਨਾਂ ਦੇ ਨਾਲ ਕੰਮ ਕਰਦਾ ਹੈ?
ਨਹੀਂ, ਹਜੇ ਤੱਕ ਜਿਹੜਾ ਹੁਣ ਤੱਕ ਜਿਹੜਾ ਸਾਹਮਣੇ ਆਇਆ, ਹਜੇ ਇਹਨਾਂ ਦੋਨਾਂ ਦਾ ਹੀ ਆਇਆ ਵਾ। ਬਾਕੀ ਹੋਰ ਇਹਨੂੰ ਬਰੀਕੀ 'ਚ ਪੁੱਛਗਿੱਛ ਕਰਦੇ ਹਾਂ, ਹੋਰ ਜੇ ਕੋਈ ਚੀਜ਼ ਸਾਹਮਣੇ ਆਈ ਤਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਜਿਨ੍ਹਾਂ ਦੇ ਲਾਇਸੈਂਸੀ ਰਿਵੋਲਵਰ ਸੀ, ਉਹਨਾਂ ਤੇ ਕੋਈ ਐਕਸ਼ਨ ਲਿਆ ਜਾਏਗਾ?
ਹਾਂ ਬਿਲਕੁਲ ਜੀ, ਇਹਨਾਂ ਦਾ ਲਾਇਸੈਂਸੀ ਰਿਵੋਲਵਰ ਜਿਹੜਾ ਵਾ ਉਹ ਅਸੀਂ ਆਪਣਾ ਜਿਹੜਾ ਇਹਦੇ 'ਚ ਕੇਸ ਦੇ ਵਿੱਚ ਲੈ ਲਿਆ ਆਪਣੇ ਕਬਜ਼ੇ 'ਚ ਔਰ ਉਹਦਾ ਲਾਇਸੈਂਸ ਵਗੈਰਾ ਜਿਹੜਾ ਉਹ ਇਮੀਡੀਏਟਲੀ ਕੈਂਸਲੇਸ਼ਨ ਵਾਸਤੇ ਲਿਖਤਾ ਗਿਆ।
ਹੋਰ ਵੀ ਕੋਈ ਹਥਿਆਰ ਇਹਨਾਂ ਕੋਲ ਤੇਜ਼ ਧਾਰ ਜ਼ਬਤ ਕੀਤੇ ਗਏ ਜਾਂ
ਨਹੀਂ, ਹਜੇ ਇੰਨਾ ਹੀ ਕੀਤਾ ਜੀ। ਇਹਨਾਂ ਦੇ ਕੋਲ ਤਿੰਨ ਚੀਜ਼, ਜਿਹੜਾ ਮੋਟਰਸਾਈਕਲ ਜਿਹੜਾ ਵਰਤਿਆ ਸੀ ਉਹ, 32 ਬੋਰ ਦਾ ਰਿਵੋਲਵਰ ਅਤੇ ਜਿਹੜਾ ਬੈਗ ਜਿਹੜਾ ਇਹਨਾਂ ਨੇ ਲੈ ਗਏ ਸੀਗੇ ਬੈਗ ਖੋਹ ਕੇ, ਉਹ ਬੈਗ ਦੇ ਵਿੱਚ 6800 ਰੁਪਈਆ ਉਹ ਰਿਕਵਰ ਕੀਤਾ।
ਜੀ। ਠੀਕ।
ਕੰਮ ਕੀ ਕਰਦੇ ਨੇ ਵੈਸੇ ਪਹਿਲਾਂ?
ਕੰਮ ਵਿਹਲੇ ਹੀ ਹੈ ਜੀ ਇਹ ਤਾਂ।
ਹਾਂਜੀ।
ਕੰਮ ਇਹੋ ਹੀ ਕਰਦੇ ਆ ਜੀ, ਕੰਮ ਜਿਹੜੇ ਇੱਦਾਂ ਦੇ ਕਰਨ ਵਾਲੇ ਉਹਨਾਂ ਨੇ ਕੰਮ ਹੋਰ ਕੀ ਕਰਨਾ, ਇਹੋ ਹੀ ਕੰਮ ਕਰਦੇ ਨੇ।
ਠੀਕ ਹੈ।
ਠੀਕ।